ਹੈਲੋ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਆਪਾਂ ਬਣਾਵਾਂਗੇ ਆਲੂ ਮਟਰ ਦੀ ਸਬਜ਼ੀ। ਆਲੂ ਮਟਰ ਦੀ ਸਬਜ਼ੀ ਲਈ ਇਹ ਸਾਰਾ ਸਮਾਨ ਲੈ ਲੈਣਾ। ਪਹਿਲਾਂ ਅੱਜ ਆਪਾਂ ਕੱਟਾਂਗੇ ਪਿਆਜ਼। ਪਿਆਜ਼ਾਂ ਨੂੰ ਇਸ ਤਰੀਕੇ ਦੇ ਨਾਲ ਮੋਟੇ-ਮੋਟੇ ਕੱਟ ਲੈਣਾ। ਸਾਰੇ ਪਿਆਜ਼ਾਂ ਨੂੰ ਇਸੇ ਤਰ੍ਹਾਂ ਹੀ ਮੋਟੇ-ਮੋਟੇ ਕੱਟਣਾ। ਫਿਰ ਆਪਾਂ ਕੱਟਾਂਗੇ ਆਲੂ। ਆਲੂ ਦੇ ਕਰ ਲੈਣੇ ਨੇ ਪਹਿਲਾਂ ਆਪਾਂ ਦੋ ਪੀਸ, ਫਿਰ ਇਹਨਾਂ ਨੂੰ ਛੋਟੇ-ਛੋਟੇ ਪੀਸਾਂ ਦੇ ਵਿੱਚ ਕੱਟਣਾ। ਸਾਰਾ ਸਮਾਨ ਆਪਾਂ ਪਹਿਲਾਂ ਚੰਗੀ ਤਰ੍ਹਾਂ ਕੱਟ ਲੈਣਾ। ਆਲੂਆਂ ਦੇ ਪੀਸ ਕਰਕੇ ਆਪਾਂ ਥਾਲੀ ਵਿੱਚ ਪਾ ਲੈਣੇ ਨੇ। ਫਿਰ ਇਹਨਾਂ ਨੂੰ ਚੰਗੀ ਤਰ੍ਹਾਂ ਧੋ ਲੈਣਾ। ਇਹਨਾਂ ਨੂੰ ਇਸ ਸ਼ੇਪ ਦੇ ਵਿੱਚ ਕੱਟਣਾ ਆਪਾਂ ਆਲੂਆਂ ਨੂੰ। ਆਲੂ ਕੱਟੇ ਗਏ ਹਨ। ਹੁਣ ਆਪਾਂ ਕੱਟਾਂਗੇ ਮਿਰਚਾਂ। ਮਿਰਚਾਂ ਨੂੰ ਆਪਾਂ ਮੋਟੇ-ਮੋਟੇ ਪੀਸਾਂ ਦੇ ਵਿੱਚ ਕੱਟ ਲੈਣਾ। ਜਦੋਂ ਮਿਰਚਾਂ ਮੋਟੇ-ਮੋਟੇ ਪੀਸਾਂ ਵਿੱਚ ਕੱਟੀਆਂ ਗਈਆਂ ਤੇ ਫਿਰ ਆਪਾਂ ਇਹਨਾਂ ਨੂੰ ਪਿਆਜ਼ਾਂ ਦੇ ਨਾਲ ਮਿਰਚਾਂ ਨੂੰ ਐਡ ਕਰਕੇ ਆਪਾਂ ਇਹਨਾਂ ਨੂੰ ਕਰਨਾ ਹੁਣ ਗ੍ਰੈਂਡ। ਪਿਆਜ਼ਾਂ ਤੇ ਮਿਰਚਾਂ ਨੂੰ ਚੰਗੀ ਤਰ੍ਹਾਂ ਗ੍ਰੈਂਡ ਕਰ ਲੈਣਾ। ਮਿਰਚਾਂ ਤੇ ਪਿਆਜ਼ ਗ੍ਰੈਂਡ ਹੋ ਚੁੱਕੇ ਹਨ। ਆਪਾਂ ਰੱਖਾਂਗੇ ਗੈਸ ਉੱਤੇ ਕੁੱਕਰ। ਕੁੱਕਰ ਵਿੱਚ ਪਾਵਾਂਗੇ ਇੱਕ ਕੜਛੀ ਤੇਲ ਦੀ। ਤੇਲ ਨੂੰ ਆਪਾਂ ਚੰਗੀ ਤਰ੍ਹਾਂ ਪਹਿਲਾਂ ਗਰਮ ਕਰ ਲੈਣਾ। ਫਿਰ ਇੱਕ ਚਮਚ ਪਾਵਾਂਗੇ ਜੀਰੇ ਦਾ। ਜਿੰਨੇ ਤੱਕ ਜੀਰਾ ਲਾਲ ਨਹੀਂ ਹੁੰਦਾ, ਉਨੇ ਤੱਕ ਆਪਾਂ ਵਿੱਚ ਪਿਆਜ਼ ਐਡ ਅਜੇ ਤੱਕ ਨਹੀਂ ਕਰਨੇ। ਜੀਰਾ ਲਾਲ ਹੋ ਗਿਆ ਹੈ। ਪਿਆਜ਼ਾਂ ਦਾ ਪੇਸਟ ਕੁੱਕਰ ਵਿੱਚ ਪਾ ਦੇਣਾ। ਪਾਉਣ ਤੋਂ ਬਾਅਦ ਇਹਨਾਂ ਨੂੰ ਕੜਛੀ ਦੇ ਨਾਲ ਹਿਲਾਉਣਾ। ਫਿਰ ਕੱਟਾਂਗੇ ਆਪਾਂ ਹੁਣ ਟਮਾਟਰ। ਟਮਾਟਰ ਦੇ ਦੋ ਪੀਸ ਕਰਕੇ ਇਹਨਾਂ ਨੂੰ ਛੋਟੇ-ਛੋਟੇ ਮੋਟੇ-ਮੋਟੇ ਪੀਸਾਂ ਵਿੱਚ ਕੱਟ ਲੈਣਾ। ਜਿਵੇਂ ਆਪਾਂ ਪਿਆਜ਼ਾਂ ਦਾ ਪੇਸਟ ਬਣਾਇਆ ਸੀ ਤੇ ਟਮਾਟਰਾਂ ਦਾ ਪੇਸਟ ਵੀ ਆਪਾਂ ਇਸੇ ਤਰ੍ਹਾਂ ਬਣਾਉਣਾ।
ਹੁਣ ਟਮਾਟਰਾਂ ਨੂੰ ਵੀ ਆਪਾਂ ਪਿਆਜ਼ਾਂ ਦੀ ਤਰ੍ਹਾਂ ਹੀ ਗ੍ਰਾਈਂਡ ਕਰ ਲੈਣਾ। ਜਦੋਂ ਪਿਆਜ਼ ਲਾਲ ਹੋ ਗਏ, ਜਿਹੜਾ ਟਮਾਟਰਾਂ ਦਾ ਪੇਸਟ ਹੈ ਉਹ ਆਪਾਂ ਪਿਆਜ਼ਾਂ ਦੇ ਵਿੱਚ ਐਡ ਕਰ ਦੇਣਾ। ਐਡ ਕਰਨ ਤੋਂ ਬਾਅਦ ਫਿਰ ਇਸ ਨੂੰ ਕੜਛੀ ਦੇ ਨਾਲ ਹਿਲਾਉਣਾ ਤੇ ਤੜਕੇ ਨੂੰ ਚੰਗੀ ਤਰ੍ਹਾਂ ਆਪਾਂ ਲਾਲ ਕਰਨਾ। ਲਾਲ ਕਰਨ ਤੋਂ ਬਾਅਦ ਹੁਣ ਇਹਨਾਂ ਵਿੱਚ ਪਾਵਾਂਗੇ ਲੂਣ ਮਿਰਚ, 1.5 ਚਮਚ ਨਮਕ, 1 ਚਮਚ ਹਲਦੀ, ਅੱਧਾ ਚਮਚ ਗਰਮ ਮਸਾਲਾ, ਥੋੜ੍ਹੀ ਜਿਹੀ ਉੱਤੋਂ ਦੀ ਪਾ ਦੇਣੀ ਹੈ ਦੇਗੀ ਮਿਰਚ, ਇਹਦਾ ਰੰਗ ਬਣਾਉਣ ਦੇ ਲਈ ਸਬਜ਼ੀ ਦਾ। ਇੱਕ ਪੁੜੀ ਪਾ ਦੇਣੀ ਹੈ ਮੈਗੀ ਮਸਾਲੇ ਦੀ। ਇਹਨਾਂ ਨੂੰ ਮਸਾਲੇ ਦੇ ਵਿੱਚ ਆਪਾਂ ਮਿਕਸ ਕਰ ਲੈਣਾ। ਫਿਰ ਮਸਾਲੇ ਵਿੱਚ ਪਾਵਾਂਗੇ ਆਪਾਂ ਥੋੜ੍ਹਾ ਜਿਹਾ ਪਾਣੀ, ਤਾਂ ਜੋ ਆਪਣਾ ਤੜਕਾ ਥੱਲੇ ਨਾ ਲੱਗੇ। ਮਸਾਲੇ ਵਿੱਚ ਹਲਦੀ ਨੂੰ ਚੰਗੀ ਤਰ੍ਹਾਂ ਭੁੰਨ ਲੈਣਾ। ਮਸਾਲੇ ਨੂੰ ਇਸੇ ਤਰ੍ਹਾਂ ਹਿਲਾਉਂਦੇ ਰਹਿਣਾ। ਜਦੋਂ ਤੜਕਾ ਤੁਹਾਡਾ ਚੰਗੀ ਤਰ੍ਹਾਂ ਭੁੰਨ ਗਿਆ, ਇਸ ਵਿੱਚ ਪਾਵਾਂਗੇ ਆਪਾਂ ਪਹਿਲਾਂ ਆਲੂ, ਫਿਰ ਪਾਵਾਂਗੇ ਆਪਾਂ ਮਟਰ। ਇਹਨਾਂ ਨੂੰ ਤੜਕੇ ਦੇ ਵਿੱਚ ਮਿਕਸ ਕਰ ਦੇਣਾ। ਤੇ ਕੜਛੀ ਨਾਲ ਹਿਲਾਉਣਾ। 10 ਮਿੰਟ ਦੇ ਲਈ ਸਬਜ਼ੀ ਨੂੰ ਆਪਾਂ ਢੱਕ ਕੇ ਰੱਖ ਦੇਣਾ, ਤਾਂ ਜੋ ਸਬਜ਼ੀ ਥੋੜ੍ਹੀ ਜਿਹੀ ਰਿੱਝ ਜਾਵੇ।
ਹੁਣ ਪਾਵਾਂਗੇ ਸਬਜ਼ੀ ਵਿੱਚ ਪਾਣੀ। ਪਾਣੀ ਆਪਾਂ ਸਬਜ਼ੀ ਵਿੱਚ ਪਾਉਣਾ ਅੱਧਾ ਜੱਗ। ਅੱਧਾ ਜੱਗ ਪਾ ਕੇ ਆਪਾਂ ਕੜਛੀ ਨਾਲ ਹਿਲਾ ਕੇ ਫਿਰ ਕੁੱਕਰ ਨੂੰ ਢੱਕਣ ਦੇ ਨਾਲ ਬੰਦ ਕਰਕੇ ਤੇ ਇਸ ਨੂੰ ਆਪਾਂ ਤਿੰਨ ਲਵਾਉਣੀਆਂ ਸੀਟੀਆਂ। ਜਦੋਂ ਸੀਟੀਆਂ ਲੱਗ ਗਈਆਂ ਤੇ ਕੁੱਕਰ ਦੀ ਹਵਾ ਕੱਢ ਕੇ ਇਸ ਨੂੰ ਖੋਲ੍ਹ ਕੇ ਦੇਖਣਾ ਕਿ ਸਬਜ਼ੀ ਬਣ ਕੇ ਰੈਡੀ ਹੈ। ਹੁਣ ਇਸ ਵਿੱਚ ਪਾਵਾਂਗੇ ਆਪਾਂ ਕਸੂਰੀ ਮੇਥੀ। ਕਸੂਰੀ ਮੇਥੀ ਪਾਉਣ ਤੋਂ ਬਾਅਦ ਫਿਰ ਇਸ ਨੂੰ ਕੜਛੀ ਦੇ ਨਾਲ ਆਪਾਂ ਹਿਲਾਵਾਂਗੇ। ਲਓ ਜੀ, ਤੁਹਾਡੀ ਸਬਜ਼ੀ ਬਣ ਕੇ ਰੈਡੀ ਹੈ। ਚੈਨਲ ਨੂੰ ਕਰੋ ਸਬਸਕ੍ਰਾਈਬ, ਲਾਈਕ, ਸ਼ੇਅਰ।